ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ ਫਲੱਡ ਆਏ ਹੈਗੇ ਆ, ਉਹ ਹਸਪਤਾਲ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਸਰ, ਮੈਂ doctor Harinarayan Singh, retired civil surgeon, ਇਹ ਆਪ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿਵੇਂ ਕਿ ਕਰੋਨਾ ਕਾਲ ਦੇ ਦੌਰਾਨ ਅਸੀਂ ਐਨ ਜੀ ਓ ਦੀ ਮਦਦ ਨਾਲ ਲਗਾਤਾਰ ਇਸ ਇਲਾਕੇ ਦੀ ਸੇਵਾ ਕੀਤੀ ਸੀ, ਉਸੇ ਤਰ੍ਹਾਂ ਉਸੇ ਜ਼ੀਲ ਦੇ ਨਾਲ ਅਸੀਂ ਫਲੱਡ ਅਫੈਕਟਡ ਏਰੀਆ, ਜਿਸ ਤਰ੍ਹਾਂ ਕਿ ਆਪਣੇ ਫਾਜ਼ਿਲਕਾ ਹੈ, ਉੱਥੇ ਅਸੀਂ ਪੂਰੇ ਤਨ ਮਨ ਧਨ ਦੇ ਨਾਲ ਪੂਰੀਆਂ ਆਪਣੀਆਂ ਸੇਵਾਵਾਂ ਪ੍ਰਦਾਨ ਕਰਾਂਗੇ। ਜੋ ਵੀ ਉਸ ਇਲਾਕੇ 'ਚੋਂ ਪੇਸ਼ੈਂਟ ਸਾਡੇ ਕੋਲ ਸ਼ਿਫਟ ਹੋ ਕੇ ਆਏਗਾ ਜਾਂ ਐਂਬੂਲੈਂਸ ਦੀ ਲੋੜ ਪਈ, ਐਂਬੂਲੈਂਸ ਭੇਜਣੀ ਪਈ, ਤਾਂ ਪੂਰੇ ਹਰ ਤਰ੍ਹਾਂ ਦੇ ਉਸ ਦੀ ਮਦਦ ਕਰਾਂਗੇ, ਹਰ ਤਰ੍ਹਾਂ ਦਾ ਇਲਾਜ ਕਰਾਵਾਂਗੇ। ਸਾਡੇ ਹਸਪੀਟਲ ਦੇ ਵਿੱਚ ਜਿਸ ਤਰ੍ਹਾਂ ਕਿ ਡੈਂਟਲ ਸੇਵਾਵਾਂ, ਮੈਡੀਸਨ ਓ ਪੀ ਡੀ ਸੇਵਾਵਾਂ, ਪੀਡੀਆਟਿਕ ਸੇਵਾਵਾਂ, ਅਲਟਰਾਸਾਊਂਡ ਅਤੇ ਸੀਟੀ ਸਕੈਨ ਦੀਆਂ ਸੇਵਾਵਾਂ ਨੇ, ਸਾਰੀਆਂ ਸੇਵਾਵਾਂ ਉਹਨਾਂ ਪੇਸ਼ੈਂਟ ਨੂੰ ਮੁਫਤ ਦਿੱਤੀਆਂ ਜਾਣਗੀਆਂ। ਦਵਾਈ ਦੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੋਏਗੀ। ਅੱਜ ਵੀ ਇੱਕ ਮੇਰੇ ਬੇਟੇ ਭਾਰਤਦੀਪ ਗਰਗ ਨੇ ਪਾਣੀ ਦੀ ਖੇਪ ਉੱਥੇ ਭੇਜੀ ਹੈ, ਨਾਲ ਇੱਕ ਆਪਣਾ ਸਟਾਫ ਮੈਂਬਰ ਵੀ ਭੇਜਿਆ ਐਂਬੂਲੈਂਸ ਦੇ ਰਾਹੀਂ। ਹੋਰ ਵੀ ਕੋਈ ਇਲਾਕੇ ਦੀ ਜ਼ਰੂਰਤ ਪਈ, ਜਿਸ ਤਰ੍ਹਾਂ ਵੀ ਐਡਮਿਨਿਸਟ੍ਰੇਸ਼ਨ ਕਹੇਗੀ ਜਾਂ ਐਨ ਜੀ ਓ ਕਹਿਣਗੇ, ਉਹ ਪੂਰੀ ਮਦਦ ਕਰਾਂਗੇ।
ਨਾ ਸਰ, ਕਿਸੇ ਵੀ ਕਿਸਮ ਦੀ ਕੋਈ ਐਮਰਜੈਂਸੀ ਕਾਲ ਆਉਂਦੀ ਹੈ, ਫਿਰ ਕਿਸ ਤਰ੍ਹਾਂ ਦਾ ਉਹਨਾਂ ਨੂੰ ਨਜਿੱਠਿਆ ਜਾਏਗਾ?
ਸਰ, ਜੇ ਉਧਰੋਂ ਪੇਸ਼ੈਂਟ ਆਪਣੇ ਆਪ ਸ਼ਿਫਟ ਆ ਜਾਂਦਾ, ਠੀਕ ਹੈ, ਨਹੀਂ ਅਸੀਂ ਐਂਬੂਲੈਂਸ ਭੇਜ ਕੇ ਬੁਲਾ ਲਵਾਂਗੇ।
ਡਾਕਟਰ ਸਾਹਿਬ, ਕਿ ਜਿਸ ਤਰ੍ਹਾਂ ਫਲੱਡ ਨਾਲ ਬਿਮਾਰੀਆਂ ਫੈਲਦੀਆਂ, ਉਹਦਾ ਇਫੈਕਟ ਹੋਇਆ ਜਾਂ ਦੂਜੀਆਂ ਬਿਮਾਰੀਆਂ ਜਿਹੜੀ ਪੁਰਾਣੀਆਂ ਵੀ ਚੱਲਦੀਆਂ, ਜਿਹਦਾ ਟ੍ਰੀਟਮੈਂਟ ਕੋਈ ਚੱਲ ਰਿਹਾ ਕਿਸੇ ਕੋਲ?
ਸਰ, ਵੈਸੇ ਜਿਹੜਾ ਅਕਿਊਟ ਫੇਜ਼ ਹੁੰਦੀ ਹੈ, ਉਹਦੇ ਵਿੱਚ ਤਾਂ ਫਲੱਡ ਅਫੈਕਟਡ ਏਰੀਆ ਦੇ ਵਿੱਚ ਫਲੱਡ ਸੰਬੰਧੀ ਬਿਮਾਰੀਆਂ ਜਿਵੇਂ ਉਲਟੀਆਂ, ਟੱਟੀਆਂ ਵਗੈਰਾ ਜ਼ਿਆਦਾ ਲੱਗਦੀਆਂ ਨੇ ਅਤੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਇਨਫੈਕਸ਼ਨਸ ਹੋ ਜਾਂਦੇ ਆ, ਮਲੇਰੀਆ ਰਿਲੇਟਡ ਬਿਮਾਰੀਆਂ ਹੋ ਸਕਦੀਆਂ, ਉਹਨਾਂ ਦਾ ਇਲਾਜ ਤਾਂ ਕਰਾਂ ਹੀ ਕਰਾਂਗੇ। ਫਿਰ ਵੀ ਕੋਈ ਕੋਈ ਕਰੋਨਿਕ ਬਿਮਾਰੀ ਵਾਲਾ ਪੇਸ਼ੈਂਟ ਆ ਜਾਂਦਾ, ਉਹਦਾ ਵੀ ਅਸੀਂ ਪੂਰਾ ਇਲਾਜ ਕਰਾਂਗੇ।
ਡਾਕਟਰ ਸਾਹਿਬ, ਕਿੰਨਾ ਕੁ ਚਿਰ ਚੱਲਦਾ ਰਹੇਗਾ ਇਹ ਜੇ ਦੇਖਿਆ ਤਾਂ ਆਪਣਾ ਕੈਂਪ ਇਹ?
ਇਹ ਪ੍ਰਭੂ ਇੱਛਾ ਤੱਕ ਸਰ।
ਡਾਕਟਰ ਸਾਹਿਬ, ਇੱਕ ਜਿਸ ਤਰ੍ਹਾਂ ਫਲੱਡ ਦੇ ਵਿੱਚ ਜਿਹੜੀਆਂ ਬਿਮਾਰੀਆਂ ਫੈਲਦੀਆਂ ਹੈਗੀਆਂ, ਹਸਪਤਾਲ ਪਹੁੰਚਣ ਤੋਂ ਪਹਿਲਾਂ ਪਹਿਲਾਂ ਕੋਈ ਸਾਵਧਾਨੀ ਕੀ ਵਰਤ ਸਕਦਾ ਹੈ?
ਹਾਂਜੀ, ਉਹ ਸਰ ਇਹ ਹੁੰਦਾ ਹੈ, ਕਲੋਰੀਨ ਦੀਆਂ ਟੇਬਲੇਟਸ ਹੁੰਦੀਆਂ ਨੇ, ਉਹ ਪਾਣੀ ਵਿੱਚ ਪਾ ਕੇ ਰੱਖ ਲੈਣੀ ਚਾਹੀਦੀਆਂ ਉਹਦੇ ਘਰਾਂ 'ਚ ਜੋ ਵੀ ਅਵੇਲੇਬਲ ਪਾਣੀ ਹੁੰਦਾ, ਪੰਦਰਾਂ ਲੀਟਰ ਦੇ ਕਰੀਬ ਇੱਕ ਟੇਬਲੇਟ ਪੈਂਦੀ ਹੈ, ਉਹਦੇ ਨਾਲ ਪਾਣੀ ਸਾਫ਼ ਹੋ ਜਾਂਦਾ ਹੈਗਾ ਅਤੇ ਉਹ ਆਪਾਂ ਵਰਤ ਸਕਦੇ ਹਾਂ। ਜਾਂ ਫਿਰ ਈਵਨ ਨਾਲ ਕੁਛ ਸਾਵਧਾਨੀਆਂ ਖਾਸ ਹੁੰਦੀਆਂ ਨੇ, ਕੋਈ ਵੀ ਚੀਜ਼ ਖਾਣੀ ਪੀਣੀ ਹੈ, ਉਹ ਪੂਰੀ ਢੱਕ ਕੇ ਹੋਵੇ, ਸਾਫ਼ ਸੁਥਰੀ ਹੋਵੇ, ਤਾਜ਼ੀ ਹੋਵੇ ਅਤੇ ਹੱਥ ਧੋ ਕੇ ਉਹ ਚੀਜ਼ਾਂ ਦੀ ਵਰਤੋਂ ਕੀਤੀ ਜਾਵੇ।